ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਅਸੀਂ ਬੋਲਦੇ ਹਾਂ ਜੀ ਮੌੜ ਮੰਡੀ ਨੇੜੇ ਬੱਸ ਅੱਡਾ। ਤੇ ਇਹ ਆ ਗਈ ਜੀ ਪ੍ਰਿੰਸੈਸ ਕਲੈਕਸ਼ਨ ਓਰੀਜਨਲ। ਤੇ ਤੁਹਾਨੂੰ ਖੁਸ਼ੀ ਦੀ ਗੱਲ ਦੱਸਦੀ ਹਾਂ, ਪ੍ਰਿੰਸੈਸ ਦੇ ਹੁਣ ਆਪਾਂ ਤੁਹਾਨੂੰ ਰੇਟ ਘਟਾ ਕੇ ਦੇ ਰਹੇ ਹਾਂ। ਖੁਸ਼ ਹੋਵੋਗੇ, ਖੁਸ਼ ਹੋਵੋਗੇ।
ਡਿਸਕਾਊਂਟ ਤੇ।
ਆ ਲਓ ਜੀ, ਪ੍ਰਿੰਸੈਸ ਕਲੈਕਸ਼ਨ ਕਰਤੀ ਜੀ ਆਪਾਂ ਨੇ ਆਲ ਓਵਰ ਛੇ ਸੌ ਨੱਬੇ ਰੁਪਏ ਦੀ। ਜਿਹੜਾ ਮਰਜ਼ੀ ਸੂਟ ਤੁਹਾਨੂੰ ਪਸੰਦ ਹੋਇਆ ਤੇ ਤੁਸੀਂ ਫੋਟੋ ਪਾਓ ਤੇ ਸਾਥੋਂ ਮੰਗਵਾਓ। Pure original princess collection only ਛੇ ਸੌ ਨੱਬੇ। ਆ ਲਓ ਜੀ, ਆ ਮੋਹਰਾਂ ਦਿਖਾ ਦੇ ਬੇਟੇ।
ਇੰਨੇ ਦਿਖਾਉਣ ਦੀ ਲੋੜ ਹੀ ਨਹੀਂ, ਕਸਟਮਰ ਨੂੰ ਆਪਣੇ ਤੇ ਬਲੀਵ ਆ।
ਇਹ ਆ ਗਿਆ ਜੀ ਪਹਿਲਾ ਕਲਰ, ਇਹ ਆਲ ਓਵਰ ਆਇਆ ਜੀ ਪ੍ਰਿੰਸੈਸ ਕਲੈਕਸ਼ਨ ਆਪਣੀ। ਆ ਗਿਆ ਜੀ ਬਰੀਕ ਡਿਜ਼ਾਈਨ ਬਲੈਕ ਕਲਰ ਦਾ। ਸਾਰੇ ਵਿਦ ਮੋਹਰਾਂ ਵਾਲੇ ਪੱਕੇ ਰੰਗ, ਨਾ ਇਹਨਾਂ ਥੱਲੇ ਲਾਈਨਿੰਗ ਲੱਗੇ ਜੀ। ਇਹ ਸਾਰੀ ਆਪਣੇ ਕੋਲੇ ਪ੍ਰਿੰਸੈਸ ਕਲੈਕਸ਼ਨ ਆਲ ਓਵਰ ਆਈ ਹੈ ਓਰੀਜਨਲ, ਓਨਲੀ ਛੇ ਸੌ ਨੱਬੇ ਰੁਪਏ।
ਵੈਸੇ ਤਾਂ ਇਹ ਤੁਹਾਨੂੰ ਪਤਾ ਹੀ ਜਿਹੜਾ aktex brand ਆ, ਉਹਨੂੰ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਕਿ ਕੱਪੜਾ ਕਿਵੇਂ ਹੁੰਦਾ ਉਹਦਾ।
ਆ ਲਓ ਜੀ, ਆ ਲਓ ਜੀ, ਆਪ ਲਿਖਿਆ ਪਿਆ ਇਹਦੀ ਸਾਈਡ ਤੇ princess collection with Q R. ਆ ਲਓ ਜੀ, ਇਹ ਹੈਗਾ ਜੀ ਮਿੱਠਾ ਜਿਹਾ ਲੱਡੂ ਰੰਗਾ ਰੰਗ। ਇਹ ਜਿਹੜੀਆਂ ਭੈਣਾਂ ਹੈਗੀਆਂ ਨਾ ਪੈਂਤੀ ਚਾਲੀ ਤੋਂ ਉੱਪਰ, ਉਹ ਵੀ ਮਤਲਬ ਇਹ ਸਾਰੇ ਉਹਨਾਂ ਦੇ ਪਾਉਣ ਵਾਲੇ ਰੰਗ ਵੀ ਪੂਰੇ ਵਧੀਆ, ਜਿਹੜੀਆਂ ਜ਼ਿਆਦਾ ਡਾਰਕ ਕਲਰ ਪਾਉਣੇ ਨਹੀਂ ਪਸੰਦ ਕਰਦੀਆਂ। ਠੀਕ ਹੈ ਜੀ, ਇੱਕ ਇਹਦੇ ਨਾਲ ਦਾ ਕਲਰ ਆ ਗਿਆ ਜੀ ਆਹ,
ਕਲਰ ਇਹ ਪੁੱਛੋ ਨਾ ਜੀ, ਸਾਰੀ ਘੈਂਟ ਆ ਜੀ।
ਇਹ ਗ੍ਰੇ ਟਾਈਪ ਤੇ ਕਲਰ ਹੈ ਜੀ, ਗ੍ਰੇ ਜਿਹਾ ਕਲਰ ਹੀ ਮੰਨ ਲਓ ਤੁਸੀਂ।
ਗ੍ਰੇ ਨਹੀਂ, ਨਿਊ ਜਿਹਾ ਕਲਰ ਹੀ ਆ, ਤੁਸੀਂ ਗ੍ਰੇ ਵੀ ਨਹੀਂ ਕਹਿ ਸਕਦੇ ਇਹਨੂੰ।
ਹਾਂ, ਗ੍ਰੇ ਵੀ ਨਹੀਂ ਕਹਿ ਸਕਦੇ, ਨਿਊ ਜਿਹਾ ਕਲਰ ਹੈ ਜੀ, ਓਨਲੀ ਛੇ ਸੌ ਨੱਬੇ। ਇਹ ਸਾਨੂੰ ਹੁਣ ਵੀਰੇ ਥੋੜੀ ਉਹਨਾਂ ਨੇ ਦਸ ਵੀਹ ਰੁਪਏ ਘਟਾ ਕੇ ਦਿੱਤੀ ਹੈ, ਆਪਾਂ ਵੀ ਤੁਹਾਨੂੰ ਦਸ ਵੀਹ ਰੁਪਏ ਘਟਾ ਕੇ ਦਿੱਤੀ ਹੈ, ਕਿਉਂਕਿ ਮੌਸਮ ਦੇ ਅਕੋਰਡਿੰਗ ਉਹਨਾਂ ਨੇ ਆਪਾਂ ਨੂੰ ਥੋੜੀ ਸਸਤੀ ਲਾਈ ਹੈ।
ਆਪਣਾ ਉਹ ਕੰਮ ਨਹੀਂ ਹੈਗਾ ਜੀ ਕਿ ਪਿੱਛੋਂ ਰੇਟ ਘਟੀ ਜਾਣ ਤਾਂ ਆਪਾਂ ਉਹ ਸੇਮ ਰੇਟ ਰੱਖੀਏ।
ਜੈਸੇ ਉਹਨਾਂ ਨੇ ਸਾਨੂੰ ਦਸ ਵੀਹ ਰੁਪਏ ਘਟਾਏ ਆ ਵੀਰੇ, ਅਸੀਂ ਵੀ ਤੁਹਾਨੂੰ ਘਟਾ ਤੇ ਜਿੰਨਾ ਕੁ ਸਾਡਾ ਹੁੰਦਾ। ਇਹ ਦੁਬਾਰੇ ਆਈ ਹੈ ਕਿਉਂਕਿ ਆਪਣਾ ਕਿਰਪਾ ਮਹਾਰਾਜ ਦੀ, ਆਪਣਾ ਕੱਪੜਾ ਬਹੁਤ ਜਲਦੀ ਵਿਕਦਾ। ਆ ਲਓ ਜੀ, ਇਹ ਆ ਗਿਆ ਪਿੰਕ ਜਿਹਾ ਕਲਰ ਜੀ। ਜਿਹੜਾ ਸੂਟ ਲੈਣਾ ਹੋਇਆ ਬੀਬੀਆਂ ਭੈਣਾਂ ਨੇ ਓਨਲੀ ਛੇ ਸੌ ਨੱਬੇ ਦਾ। ਤੇ ਜੇ ਆਪਣੀਆਂ ਮੰਮੀਆਂ ਲਈ ਗਿਫਟ ਭੇਜਣੇ ਆ ਤਾਂ ਬਹੁਤ ਸੋਹਣੇ ਕਲਰ ਆ, ਮੰਮੀਆਂ ਲਈ, ਦਾਦੀਆਂ ਲਈ, ਹਨਾ ਜੀ।
ਆਹ ਕਲਰ ਕਿੰਨਾ ਪਿਆਰਾ ਵਾ।
ਹੂੰ, ਆ ਲਓ ਜੀ, ਕਿੰਨਾ ਸੋਹਣਾ ਕਲਰ ਹੈ, ਗ੍ਰੇ ਜਿਹਾ ਟਾਈਪ ਤੇ, ਪਿਓਰ ਪ੍ਰਿੰਸੈਸ ਹੈ ਵੀਰੇ, ਓਨਲੀ ਛੇ ਸੌ ਨੱਬੇ ਦਾ ਸੂਟ।
ਆਹ ਲਓ ਜੀ, ਆਹ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਇਹ, ਵੇਖੋ ਕਿੰਨਾ ਕਿਊਟ ਹੈ।
ਇਹ ਜਿਹੜੇ ਆਪਣੇ ਜੀ ਪ੍ਰਿੰਸੈਸ ਕਾਟਨ ਹੁੰਦੀ ਹੈ ਨੀ, ਹਜੇ ਤੱਕ ਜਿੰਨੀ ਆਪਾਂ ਸੇਲ ਕੀਤੀ ਹੈ ਜੀ, ਕਸਟਮਰਾਂ ਦਾ ਰਿਵਿਊ ਜਿੰਨਾ ਕੁ ਉਹਨਾਂ ਬੈਸਟ ਰਿਹਾ ਜੀ। ਅੱਖਾਂ ਆਪਣੇ ਕਦੇ ਅੱਖਾਂ ਬੰਦ ਕਰਕੇ ਬਲੀਵ ਕਰਨਾ, ਕਸਟਮਰ ਬਲੀਵ ਕਰਦਾ ਅੱਖਾਂ 'ਚ ਬੰਨ੍ਹ ਕੇ ਪ੍ਰਿੰਸੈਸ ਕਾਟਨ 'ਤੇ। ਇੰਨਾ ਤਕੜਾ ਰਿਸਪੌਂਸ ਰਿਹਾ ਪ੍ਰਿੰਸੈਸ ਕਾਟਨ ਦਾ ਜੀ।
ਆਹ ਲਓ ਜੀ, ਆਹ ਤੁਸੀਂ ਆਪਣੀ ਦਾਦੀਆਂ ਲਈ, ਕੋਈ ਜ਼ਿਆਦਾ ਲਾਈਟ ਪਾਉਂਦੇ ਆ ਮੰਮਾ ਉਹਨਾਂ ਲਈ ਹਨਾ। ਪ੍ਰਿੰਸੈਸ ਕਲੈਕਸ਼ਨ ਛੋਟੀ ਬੂਟੀ ਦਾ ਓਰੀਜਨਲ ਘੁੱਗੀ ਰੰਗਾ ਕਲਰ ਹੈ ਇਹ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ, ਤੇ ਕੋਈ ਵੀ ਚੀਜ਼ ਪਸੰਦ ਆਉਂਦੀ ਆ ਤੁਸੀਂ ਸਕਰੀਨਸ਼ਾਟ ਭੇਜੋ, ਅਸੀਂ ਭੇਜਦੇ ਹਾਂ। ਓਨਲੀ ਛੇ ਸੌ ਨੱਬੇ ਦਾ ਸੂਟ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਈ ਤਾਂ ਅਸੀਂ ਚਾਹੁੰਦੇ ਹਾਂ ਸੌਰੀ ਜੀ। ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਤੇ ਮੈਂ ਇੱਕ ਗੱਲ ਐਵੇਂ ਕਹਿਣਾ ਚਾਹੁੰਦਾ ਜੀ, ਆਪਾਂ ਹੁਣ ਥੋੜ੍ਹਾ ਜਿਹਾ ਆਪਾਂ ਵੀਡੀਓ ਨਵੀਂ ਐਡੀਟਿੰਗ ਸਿੱਖੀ ਹੈ ਤੇ ਤੇ ਥੋੜ੍ਹਾ ਆਪਾਂ ਵੀਡੀਓ ਐਡੀਟਿੰਗ ਕਰਨ ਲੱਗੇ ਹਾਂ ਜੀ। ਤੇ ਪਲੀਜ਼ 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 ਤੁਸੀਂ ਆਪਣਾ ਆਪਣੇ ਕਹਿੰਦੇ ਹੁੰਦੇ ਕੀ ਉਹਨਾਂ ਨੇ ਫੀਡਬੈਕ ਜ਼ਰੂਰ ਦਿਆ ਕਰੋ ਜੀ ਕਿ ਤੁਹਾਨੂੰ ਆਪਣੀ ਵੀਡੀਓ ਹੁਣ ਕਿਵੇਂ ਵਧੀਆ ਲੱਗਦੀ ਆ, ਆਵਾਜ਼ ਵੂਜ਼ ਵਧੀਆ ਆਉਂਦੀ ਆ।
ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮਤਲਬ ਜੀ ਆਪਣੀ ਜਿਹੜੀ ਜਿਹੜੀ ਆਪਣੀ ਵੀਡੀਓ ਹੈ ਜੀ, ਉਹ ਤੁਹਾਨੂੰ ਐਂ ਦਾ ਐਮ ਉਹ 'ਚ ਐਂ ਦੱਸਣਾ ਤੁਸੀਂ ਉਹਨੂੰ ਕੁਆਲਿਟੀ ਵਧੀਆ ਮਿਲਦੀ ਹੈ, ਕੱਪੜੇ ਦੀ ਕੁਆਲਿਟੀ ਉਹਨੂੰ ਪੂਰੀ ਪ੍ਰੋਪਰ ਦਿਖਦੀ ਹੈ ਜੀ, ਆਵਾਜ਼ ਵਧੀਆ ਹੁੰਦੀ ਆ, ਮਤਲਬ ਕੋਈ ਵੀ ਕੋਈ ਘਾਟ ਵਾਧ ਰਹਿੰਦੀ ਹੈ ਤਾਂ ਪਲੀਜ਼ ਉਹਨੂੰ ਇੱਕ ਵਾਰੀ ਆਪਣੇ ਕਮੈਂਟਾਂ 'ਚ ਫੀਡਬੈਕ ਜ਼ਰੂਰ ਦਿਆ ਕਰੋ। ਆਪਾਂ ਐਵੇਂ ਚਾਹੁੰਦੇ ਕਿ ਆਪਣੀ ਵੀਡੀਓ ਬੈਸਟ ਤੋਂ ਬੈਸਟ ਬਣੇ। ਤੁਹਾਡਾ ਫੀਡਬੈਕ ਜੀ ਤੇ ਸਾਡੀ ਮਿਹਨਤ ਹੈ ਜੀ। ਇੱਕ ਵਾਰ ਤੁਸੀਂ ਆਪਾਂ ਕਹਿੰਦੇ ਖੁਦ ਨੂੰ ਬੰਦੇ ਨੂੰ ਪਤਾ ਨਹੀਂ ਲੱਗਦਾ ਕੁਝ ਕੀ ਕਮੀਆਂ ਨੇ, ਦੂਜਾ ਬੰਦਾ ਦੱਸ ਸਕਦਾ।
ਮਾਂ
ਇਸ ਲਈ ਕਹਿੰਦੇ ਜੀ ਸਾਡੀ ਕੋਈ ਵੀ ਐਡੀਟਿੰਗ ਡੂਟਿੰਗ ਤੁਹਾਨੂੰ ਕੋਈ ਘਾਟ ਵਾਧ ਲੱਗਦੀ ਆ, ਤੁਸੀਂ ਕਮੈਂਟ 'ਚ ਦੱਸ ਸਕਦੇ ਹੋ।
ਮਾਂ ਪੁੱਤ ਦੇ ਚੈਨਲ ਨੂੰ ਦੱਬ ਕੇ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਚੜ੍ਹਦੀ ਕਲਾ ਰਹੋ ਜੀ।